ਲੱਖਾਂ ਰੁਪਏ ਲੰਗਰਾਂ ਤੇ ਲਗਾਉਂਦੇ ਆ, ਲੱਖਾਂ ਰੁਪਏ ਕੀਰਤਨਾਂ ਤੇ ਲਗਾਉਂਦੇ ਆ, ਔਰ ਸਾਡੇ ਸਕੂਲਾਂ ਦੇ ਵਿੱਚ ਬਿਲਕੁਲ ਫ੍ਰੀ ਪ੍ਰਚਾਰ ਹੋ ਸਕਦਾ। ਸਾਡਾ ਸਾਰਿਆਂ ਦਾ ਮੇਰਾ ਇਹ ਸੁਝਾਅ ਕਿ ਅਸੀਂ ਸਾਰੇ ਇਕੱਠੇ ਹੋ ਕੇ ਕਮੇਟੀਆਂ ਨੂੰ ਇਹੋ ਜਿਹਾ ਸੁਝਾਅ ਲਿਖਿਆ ਜਾਵੇ ਕਿ ਸਾਡੀਆਂ ਜਿਹੜੀਆਂ ਕਮੇਟੀਆਂ, ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪੀਰੀਅਡ ਆ ਇੱਕ ਬੇਸ਼ੱਕ ਸਾਰੇ ਸਕੂਲ ਵਿੱਚ, ਮੈਂ ਖਾਸ ਕਰਕੇ ਹਰਮੀਤ ਸਿੰਘ ਪ੍ਰਧਾਨ ਆ, ਉਹਦੇ ਨਾਲ ਵੀ ਗੱਲ ਕਰੀ ਸੀ, ਲੇਕਿਨ ਉਹਨੇ ਮੈਨੂੰ ਕਿਹਾ ਸੀ ਕਿ ਇਹ ਨਹੀਂ ਹੋ ਸਕਦਾ। ਇਸ ਕਰਕੇ ਮੇਰੀ ਇਹ ਸੁਝਾਅ ਵਾਲੀ ਬੇਨਤੀ ਆ ਕਿ ਇੱਥੋਂ ਵਿਰਸਾ ਸੰਭਾਲ ਵੱਲੋਂ ਇੱਕ ਲੈਟਰ ਲਿਖਿਆ ਜਾਵੇ, ਹੋਰ ਪ੍ਰਿੰਸੀਪਲ ਸਾਹਿਬ ਜੀ ਆਪਣਾ ਲਿਖਣ, ਇਹਨਾਂ ਦਾ ਜ਼ਿਆਦਾ ਹੋਏਗਾ ਸਕੂਲ ਦਾ ਕਿਉਂਕਿ ਪ੍ਰਿੰਸੀਪਲ ਆ। ਮੇਰਾ ਇੱਕ ਸੁਝਾਅ ਸੀ, ਮੈਂ ਕਈਆਂ ਨਾਲ ਗੱਲ ਕਰੀ ਆ ਕਿ ਸਾਡੇ ਹਰਕ੍ਰਿਸ਼ਨ ਪਬਲਿਕ ਸਕੂਲ ਹੈ ਔਰ ਬਹੁਤ ਸਾਰੇ ਐਸਡੀ।
ਇਸ ਤਰ੍ਹਾਂ ਦਾ ਬੱਚਿਆਂ ਦਾ ਜੋਸ਼ ਸੀ ਤੇ ਕੀ ਕਹੋਗੇ ਜੀ?
ਅ, ਜੋਸ਼ ਅੱਜ ਤੇ ਬਹੁਤ ਸੀਗਾ। ਅੱਜ ਇਹ ਵੀ ਸੀ ਕਿ ਪ੍ਰਿੰਸੀਪਲ ਪ੍ਰਭਜੋਤ ਕੌਰ ਜੀ ਆਏ ਨੇ, ਅ, ਮੈਂਬਰ ਖੀਵਾ ਜੀ ਆਏ ਨੇ ਔਰ ਅ, ਸਹਿਯੋਗ ਜਿਹੜਾ ਸੀ ਇਹ ਕਾਫੀ ਸੰਗਤਾਂ ਦਾ ਰਿਹਾ ਸਾਡੇ ਨਾਲ ਤੇ ਚੜ੍ਹਦੀ ਕਲਾ ਰਹੀ ਹੈ। ਔਰ ਬੱਚੇ ਜਿਵੇਂ ਜੈਕਾਰਿਆਂ ਦੇ ਨਾਲ ਜੋਸ਼ ਵਿਖਾ ਰਹੇ ਸਨ, ਮੈਨੂੰ ਲੱਗਦਾ ਇੱਥੇ ਲੋੜ ਹੈ ਪ੍ਰਚਾਰ ਦੀ। ਉਹ ਅਗਲੀ ਵਾਰੀ ਚੜ੍ਹਦੀ ਕਲਾ ਦਾ ਅ, ਇਹ ਅ, ਦੇਣਗੇ ਆਪਣਾ ਜਿਹੜਾ ਸਹਿਯੋਗ ਹੈ।
ਲੱਗਦਾ ਵੀ ਜਿਸ ਟੀਚੇ ਦੇ ਨਾਲ, ਜਿਸ ਮਨੋਰਥ ਦੇ ਨਾਲ ਤੁਸੀਂ ਇਹ ਕੰਮ ਜਿਹੜਾ ਇੱਥੇ ਕੀਤਾ ਹੈ, ਉਹ ਕਿਤੇ ਨਾ ਕਿਤੇ ਸਫਲ ਜ਼ਰੂਰ ਹੋਇਆ ਹੈ।
ਅ, ਰਸਤਾ ਖੁੱਲ੍ਹਿਆ ਲੱਗ ਰਿਹਾ, ਉਹਨਾਂ ਨੂੰ ਵੀ ਰਸਤਾ ਮਿਲਿਆ ਤੇ ਅ, ਸਾਨੂੰ ਵੀ ਅ, ਉਤਸ਼ਾਹ ਮਿਲਿਆ, ਕਿਉਂਕਿ ਟੀਚਰ ਦਾ ਜਿਵੇਂ ਮਨ ਖੁਸ਼ ਹੁੰਦਾ ਨਾ ਸਟੂਡੈਂਟ ਜਦੋਂ ਚੰਗੇ ਨੰਬਰ ਲਿਆਉਂਦਾ, ਤੇ ਇਹ ਬੱਚੇ ਜਿਵੇਂ ਅ, ਜਿੱਦਾਂ ਕਰ ਰਹੇ ਨੇ, ਅ- ਆਪਾਂ ਗੁਰਸਿੱਖੀ ਅ, ਨੂੰ ਮੁੱਖ ਰੱਖ ਕੇ, ਮਰਿਆਦਾ ਨੂੰ ਮੁੱਖ ਰੱਖ ਕੇ ਇਹ ਜਿਹੜਾ ਅ, ਕੋਸ਼ਿਸ਼ ਕੀਤੀ ਹੈ। ਤੇ ਮੈਂ ਸੋਚ ਰਹੀ ਹਾਂ ਕਿ ਅਗਰ ਪ੍ਰਚਾਰ ਹੋਵੇ, ਇਸ ਇਦਾਂ ਦੇ ਪ੍ਰੋਗਰਾਮ ਹੋਣ ਤੇ ਬੱਚੇ ਕਦੇ ਪਤਿਤ ਨਹੀਂ ਹੋ ਸਕਦੇ, ਨਹੀਂ ਬੱਚੇ ਅ, ਨਸ਼ਿਆਂ 'ਚ ਪੈ ਸਕਦੇ। ਜੋ ਗੱਲ ਕਥਨ ਕਥੀ ਗਈ ਹੈ ਬਾਰ-ਬਾਰ ਕਿ ਪੰਜਾਬ 'ਚ ਨਸ਼ੇ ਨਹੀਂ ਹੋ ਸਕਦੇ, ਲੋੜ ਹੈ ਪ੍ਰਚਾਰ ਦੀ, ਸੇਧ ਦੇਣ ਦੀ ਬੱਚਿਆਂ ਨੂੰ ਲੋੜ ਹੈ।
ਤੁਹਾਡੀ ਸੰਸਥਾ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਸੇ ਤਰੀਕੇ ਨਿਰੰਤਰ ਜਾਰੀ ਰਹੇਗਾ ਜੀ ਪ੍ਰਚਾਰ?
ਬਿਲਕੁਲ, ਸਾਡੀ ਕੋਸ਼ਿਸ਼ ਹੈ ਕਿਤੇ ਬੱਚਿਆਂ ਨੇ ਜਿੱਥੇ ਕਿਹਾ ਕਿ ਜ਼ਰੂਰਤ ਹੈ ਸਾਨੂੰ ਟੀਚਰਾਂ ਦੀ, ਅਸੀਂ ਸਮਰ ਕੈਂਪ ਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਵੇਂ ਅਗਲਾ ਸਾਡਾ ਪ੍ਰੋਗਰਾਮ ਜਿਹੜਾ ਚੰਡੀਗੜ੍ਹ ਅਸੀਂ ਕਰ ਰਹੇ ਹਾਂ, ਅ, ਵੱਡੀ ਪੱਧਰ ਤੇ ਕੋਸ਼ਿਸ਼ ਹੋਏਗੀ ਜਿੰਨੇ ਗੁਰਦੁਆਰੇ ਲਵਾਂਗੇ ਉਹਦੇ 'ਚ ਜ਼ਿਆਦਾ ਬੀਬੀਆਂ ਨੂੰ ਔਰ ਅ, ਅ, ਜ਼ਿਆਦਾ ਵੱਡੀ ਏਜ ਦੇ ਬੱਚਿਆਂ ਨੂੰ ਵੀ ਲਵਾਂਗੇ। ਤੀਹ ਪੈਂਤੀ ਸਾਲ।
ਸ਼੍ਰੋਮਣੀ ਕਮੇਟੀ ਦੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਹੈ ਸਹਿਯੋਗ ਮਿਲਿਆ ਜੀ?
ਅ, ਸ਼੍ਰੋਮਣੀ ਕਮੇਟੀ ਵੱਲੋਂ ਅ, ਸਟੇਜਾਂ ਮਿਲੀਆਂ ਨੇ, ਅ, ਬਾਕੀ ਲੰਗਰ ਤਾਂ ਬੀਬੀਆਂ ਆਪ ਹੀ, ਸੰਗਤਾਂ ਆਪੇ ਹੀ ਕਰੀ ਜਾ ਰਹੀਆਂ। ਸੰਗਤਾਂ ਦਾ ਵੀ ਉਤਸ਼ਾਹ ਹੈ, ਬਹੁਤ ਹੈ। ਸ਼੍ਰੋਮਣੀ ਕਮੇਟੀ ਵੱਲੋਂ ਸਾਨੂੰ ਅ, ਤਿੰਨੋਂ ਜਗ੍ਹਾ ਸਟੇਜਾਂ ਮਿਲੀਆਂ ਨੇ।
ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਬਹੁਤ ਹੀ ਸਨਮਾਨਯੋਗ ਸਾਡੀ ਭੈਣ ਬੀਬੀ ਨਰਿੰਦਰ ਕੌਰ ਜੀ ਦਿੱਲੀ ਵਾਲਿਆਂ ਵੱਲੋਂ ਜੋ ਗੁਰਬਾਣੀ ਸੰਭਾਲ ਵਿਰਸਾ ਸੰਭਾਲ ਸੰਸਥਾ ਬਣਾਈ ਗਈ ਹੈ, ਉਹਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਇਸ ਇਲਾਕੇ ਅੰਦਰ ਵੱਖ-ਵੱਖ ਥਾਵਾਂ 'ਤੇ ਗੁਰਮਤਿ ਸਮਾਗਮ ਵੀ ਰੱਖੇ ਗਏ। ਬੱਚਿਆਂ ਦੇ ਜੋ ਵੱਖ-ਵੱਖ ਸਕੂਲਾਂ ਦੇ, ਪਿੰਡਾਂ ਦੇ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਮੁਕਾਬਲੇ ਵੀ ਕਰਾਏ ਗਏ। ਸੋ ਅੱਜ ਉਹਨਾਂ ਦੇ ਜੋ ਸਮਾਪਤੀ ਸਮਾਰੋਹ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਏ ਆ, ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਬੱਚਿਆਂ ਦੀਆਂ ਟੀਮਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਨੇ ਗੁਰਬਾਣੀ ਦੇ ਸ਼ਬਦ ਗਾਇਨ ਕਰਕੇ ਉਹਨਾਂ ਨੇ ਆਪਣੀ ਜੋ ਮਿਹਨਤ ਹੈ, ਕਲਾ ਹੈ, ਉਹਦਾ ਪ੍ਰਦਰਸ਼ਨ ਕੀਤਾ। ਮੈਂ ਸਮਝਦਾ ਕਿ ਅੱਜ ਦੇ ਯੁੱਗ ਵਿੱਚ, ਜਦੋਂ ਅੱਜ ਰੰਗ ਤਮਾਸ਼ਿਆਂ ਦਾ ਯੁੱਗ ਹੈ, ਚਕਾਚੌਂਧ ਦਾ ਯੁੱਗ ਹੈ, ਉਸ ਯੁੱਗ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ, ਬੱਚਿਆਂ ਨੂੰ ਕੀਰਤਨ ਵਾਲੇ ਪਾਸੇ ਤੋਰਨਾ, ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ, ਗੁਰੂ ਦੇ ਜੋ ਸਿਧਾਂਤ ਉਹਦੇ ਨਾਲ ਜੋੜਨਾ, ਇਹ ਸਭ ਤੋਂ ਵੱਡੀ ਸੇਵਾ। ਹੋਰ ਸੇਵਾਵਾਂ ਅਸੀਂ ਕਰਦੇ ਹਾਂ, ਲੇਕਿਨ ਪ੍ਰਚਾਰ ਦੀ ਸੇਵਾ ਬਹੁਤ ਵੱਡੀ ਸੇਵਾ। ਆਪਣੇ ਮਹਾਨ ਸਤਿਗੁਰਾਂ ਦੇ ਇਤਿਹਾਸ ਨੂੰ ਸਾਂਭ ਕੇ ਆਪਣੀ ਕੌਮ ਲਈ, ਸਮਾਜ ਲਈ ਆਪਾਂ ਬਹੁਤ ਵੱਡੀ ਸੇਵਾ ਕਰ ਸਕਦੇ ਹਾਂ। ਬਹੁਤ ਵਧੀਆ ਉੱਦਮ ਤੇ ਉਪਰਾਲਾ। ਮੈਂ ਸਮੁੱਚੀ ਸੰਸਥਾ ਨੂੰ ਜਿੱਥੇ ਵਧਾਈ ਵੀ ਦਿੰਦਾ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਪਾਵਨ ਸਥਾਨ 'ਤੇ ਆ ਕੇ ਸਾਡੇ ਇਲਾਕੇ ਅੰਦਰ ਇੱਕ ਬਹੁਤ ਵੱਡਾ ਕਾਰਜ ਤੇ ਉਪਰਾਲਾ ਕੀਤਾ।